ਉਹਨਾਂ ਨੂੰ ਦੱਸਣ ਦੀ ਲੋੜ ਆ ਕਿ ਤੁਹਾਡੇ ਅਸਲੀ ਵਾਰਸ ਕੌਣ ਆ। ਤਾਂ ਅਸਲੀ ਵਾਰਸ ਕੇਵਲ ਤੇ ਕੇਵਲ ਅਕਾਲੀ ਦਲ ਵਾਰਸ ਪੰਜਾਬ ਵਾਲੇ ਆ, ਕਿਉਂਕਿ ਸਾਡੇ ਬਜ਼ੁਰਗ ਜਾਂ ਸਾਡੇ ਸਿੱਖ ਪੰਥ ਆਮ ਤੌਰ ਤੇ ਪ੍ਰਸ਼ਨ ਕਰਦੇ ਹਨ ਕਿ ਸ਼੍ਰੋਮਣੀ ਅਕਾਲੀ ਦਲ ਦਾ ਮਨੋਰਥ ਕੀ ਆ। ਵੀਰੋ, ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਧੱਕੇਸ਼ਾਹੀ ਵਿਰੁੱਧ ਜੂਝਿਆ, ਜੂਝਦਾ ਰਿਹਾ ਤੇ ਜੂਝਦਾ ਆ ਰਿਹਾ ਹੈ। ਪਰ ਇਹ ਕੁਝ ਲੋਕ ਜਿਨ੍ਹਾਂ ਨੂੰ ਬਾਦਲ ਦਲੀਏ ਕਹਿੰਦੇ ਆ, ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਜੱਫਾ ਮਾਰਿਆ ਹੋਇਆ ਆ। ਇਹ ਦੱਸਿਆ ਹੈ ਲਾਲਾ ਲੰਗਰ ਸਾਹਿਬ ਨੇ ਕਿ ਉੱਨੀ ਸੌ ਅਠੱਤਰ ਤੋਂ ਲੈ ਕੇ ਅੱਜ ਤੱਕ ਇਹ ਕੌਮ ਦਾ ਗਲਾ ਘੁੱਟਦੇ ਆ ਰਹੇ ਹਨ। ਇਹਨਾਂ ਦਾ ਕੋਈ ਅਕਾਲੀ ਦਲ ਨਹੀਂ ਆ, ਇਹ ਕੇਵਲ ਤੇ ਕੇਵਲ ਅਕਾਲੀ ਦਲ ਬਾਦਲ ਆ, ਕਿਉਂਕਿ ਇਹਨਾਂ ਦੀ ਜਿਹੜੀ ਸਾਂਝ ਆ ਉਹ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਜਾਂ ਹੋਰ ਲੀਡਰਾਂ ਨਾਲ ਅੰਦਰ ਖਾਤੇ ਵੀ ਤੇ ਬਾਹਰ ਵੀ ਚੱਲਦੀ ਰਹੀ ਆ। ਵੀਰੋ, ਇਹ ਦਾਅਵਾ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਜਿਹੜੀ ਪਾਰਟੀ ਆ ਉਹ ਪੰਜਾਬ ਦੀ ਖੇਤਰੀ ਪਾਰਟੀ ਆ, ਪਰ ਇਹ ਬਿਲਕੁਲ ਗਲਤ ਆ। ਇਹ ਖੇਤਰੀ ਪਾਰਟੀ ਇਹਨਾਂ ਦੀ ਨਹੀਂ ਆ, ਇਹ ਖੇਤਰੀ ਪਾਰਟੀ ਅਕਾਲੀ ਦਲ ਵਾਰਸ ਪੰਜਾਬ ਆ, ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਨੇ ਬਣਾਈ ਆ। ਕਿਉਂ ਲੋੜ ਪਈ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਇਸ ਪਾਰਟੀ ਨੂੰ ਬਣਾਉਣ ਲਈ? ਕਿਉਂਕਿ ਇਹ ਲੋਕ ਚੰਦ ਕੁਰਸੀਆਂ ਲਈ ਆਪਣੀ ਘਰਵਾਲੀ ਹਰਸਿਮਰਤ ਬਾਦਲ ਨੂੰ ਕੁਰਸੀ ਦਿਵਾਉਣ ਲਈ ਦਿੱਲੀ ਵਾਲਿਆਂ ਨਾਲ ਸਾਂਝ ਪਾਉਂਦੀ ਆ ਤੇ ਪੰਜਾਬ ਦੇ ਵਿੱਚ ਆ ਕੇ ਕਹਿੰਦੇ ਆ ਕਿ ਅਸੀਂ ਤੁਹਾਡੇ ਹਿਤੈਸ਼ੀ ਆ, ਅਸੀਂ ਤੁਹਾਡੇ ਅਸਲ 'ਚ ਮਦਦਗਾਰ ਆ। ਪਰ ਭਰਾਓ, ਹੁਣੇ ਇਹਨਾਂ ਨੂੰ ਆਵਾਜ਼ ਪਵੇ ਦਿੱਲੀਓਂ ਕਿ ਆ ਜਾਓ, ਆਪਣੀ ਕੁਰਸੀ ਲੈ ਲਓ, ਆਪਣਾ ਮੰਤਰੀ ਪਦ ਲੈ ਲਓ, ਇਹ ਜੁੱਤੀ ਵੀ ਨਾ ਪਾਉਣ ਭੱਜੇ ਜਾਣ, ਤਾਂ ਖੇਤਰੀ ਪਾਰਟੀ ਇਹਨਾਂ ਨੂੰ ਬਿਲਕੁਲ ਭੁੱਲ ਜਾਵੇਗੀ। ਸੋ ਮੈਂ ਆਪ ਜੀ ਨੂੰ ਇਹ ਦੱਸਣਾ ਚਾਹੁੰਦਾ ਔਰ ਸੁਚੇਤ ਕਰਨਾ ਚਾਹੁੰਦਾ, ਇਸ ਅਕਾਲੀ ਦਲ ਬਾਦਲ ਤੋਂ ਬਚਣ ਦੀ ਲੋੜ ਆ। ਕੇਵਲ ਤੇ ਕੇਵਲ ਅਕਾਲੀ ਦਲ ਵਾਰਸ ਪੰਜਾਬੀ ਤੁਹਾਡਾ ਅਸਲ ਅਕਾਲੀ ਦਲ ਆ, ਕਿਉਂਕਿ ਇਹ ਲੋਕ ਕੁਰਸੀਆਂ ਦੀ ਖਾਤਰ ਸਮਝੌਤੇ ਕਰਦੇ ਆ ਤਾਂ ਆਪਣੀਆਂ ਵਜ਼ੀਰੀਆਂ ਨੂੰ ਕਾਇਮ ਰੱਖਦੇ ਆ। ਭਰਾਓ, ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੀ ਨੂੰ ਤੁਸੀਂ ਪੰਜਾਬ ਦੀ ਵਾਗਡੋਰ ਦੇਣੀ ਆ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੇ ਇਸ ਜਿਹੜੀਆਂ ਦਿੱਲੀ ਦੀਆਂ ਪਾਰਟੀਆਂ ਨਾਲ ਸਮਝੌਤਾ ਕਰਦੇ ਤੇ ਅੱਜ ਤੁਹਾਡੇ ਦਰਮਿਆਨ ਹੁੰਦੇ। ਭਾਈ ਅੰਮ੍ਰਿਤਪਾਲ ਜੀ ਕੇਵਲ ਤਾਂ ਕੇਵਲ ਉਹ ਕੁਰਸੀ ਲੈਣਗੇ ਜਿਹੜੀ ਤੁਹਾਡੇ ਪੰਜਾਬੀਆਂ ਨੇ ਦਿੱਤੀ ਆ, ਉਹੀ ਕੁਰਸੀ ਨੂੰ ਪ੍ਰਵਾਨ ਕਰਨਗੇ, ਉਸ ਕੁਰਸੀ ਨੂੰ ਜੁੱਤੀ ਦੀ ਨੋਕ ਤੇ ਵੀ ਨਹੀਂ ਰੱਖਣਗੇ ਜਿਹੜੀ ਕੁਰਸੀ ਦਿੱਲੀ ਵਾਲਿਆਂ ਦੇ ਇਸ਼ਾਰੇ ਤੇ ਮਿਲੂਗੀ। ਇਸ ਕਰਕੇ ਤਗੜੇ ਹੋ ਜਾਓ, ਅਕਾਲੀ ਦਲ ਵਾਰਸ ਪੰਜਾਬ ਦਾ ਸਾਥ ਦਿਓ। ਸਤਿਕਾਰਯੋਗ ਬਾਪੂ ਜੀ ਅੰਮ੍ਰਿਤਪਾਲ ਸਿੰਘ ਦੇ ਪਿਤਾ ਸਤਿਕਾਰਯੋਗ ਬਾਪੂ ਤਰਸੇਮ ਸਿੰਘ ਜੀ ਇੱਥੇ ਪਹੁੰਚ ਚੁੱਕੇ ਹਨ। ਭਰਾਓ, ਮੈਂ ਦੱਸਣਾ ਚਾਹੁੰਦਾ ਔਰ ਮੈਂ ਗੱਲ ਵੀ ਕੀਤੀ ਸੀ ਇਹਨਾਂ ਨਾਲ, ਅਸੀਂ ਪੰਜਾਹ ਪਚਵੰਜਾ ਸਾਲ ਦੇ ਅਸੀਂ ਥੱਕ ਜਾਂਦੇ ਹਾਂ, ਕਹਿ ਦਿੰਦੇ ਬਾਪੂ ਜੀ ਨਹੀਂ ਸਾਡੇ ਕੋਲ ਹੁਣ ਜਾਂ ਚੱਲਣ ਦੀ ਬਾਤ ਤੁਰਿਆ ਨਹੀਂ ਜਾ ਰਿਹਾ, ਪਰ ਇਹ ਸੱਠ ਪੈਂਹਠ ਸਾਲ ਦੀ ਉਮਰ 'ਚ ਸਾਰੇ ਪੰਜਾਬ ਦੇ ਵਿੱਚ ਕੱਲੇ ਕੱਲੇ ਹਲਕੇ ਦੇ ਵਿੱਚ ਜਾ ਕੇ, ਕੱਲੇ ਕੱਲੇ ਪਿੰਡ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲਦੇ ਆ, ਤਾਂ ਇਹ ਜਗਾਉਂਦੇ ਆ ਕਿ ਜਾਗਦੀ ਜ਼ਮੀਰ ਵਾਲੇ ਲੋਕੋ ਉੱਠੋ, ਭਾਈ ਅੰਮ੍ਰਿਤਪਾਲ ਸਿੰਘ ਦਾ ਖਾਲਸਾ ਜੀ ਦਾ ਸਾਥ ਦਿਓ, ਤਾਂ ਜੋ ਦੋ ਸਤਾਈ ਚ ਤੁਹਾਡੀ ਆਪਣੀ ਸਰਕਾਰ, ਤੁਹਾਡੀ ਆਪਣੇ ਪੰਜਾਬ ਦੀ ਸਰਕਾਰ, ਅਸਲੀ ਖੇਤਰੀ ਪਾਰਟੀ ਦੀ ਸਰਕਾਰ ਬਣ ਸਕੇ। ਇਸ ਕਰਕੇ ਮੇਰੀ ਬੇਨਤੀ ਆਪ ਸਭ ਦੇ ਚਰਨਾਂ ਦੇ ਵਿੱਚ ਕਿ ਤਗੜੇ ਹੋ ਕੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦਿਓ, ਅਕਾਲੀ ਦਲ ਵਾਰਸ ਪੰਜਾਬ ਦਾ ਸਾਥ ਦਿਓ। ਇਹਨਾਂ ਗੱਲਾਂ ਨਾਲ ਖਿਮਾ ਦਾ।
ਪੰਥ ਤੇ ਕੌਮ ਦੇ ਹਾਲਾਤ ਉਦੋਂ ਵੀ ਕੋਈ ਬਹੁਤੇ ਵਧੀਆ ਨਹੀਂ ਸੀਗੇ ਤੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਜਦੋਂ ਦਮਦਮੀ ਟਕਸਾਲ ਦਾ ਮੁਖੀ ਬਣਾਇਆ ਗਿਆ ਤੇ ਉਹਨਾਂ ਦੀ ਉਮਰ ਵੀ ਕੋਈ ਬਹੁਤ ਜ਼ਿਆਦਾ ਨਹੀਂ ਸੀ। ਤੇ ਜਿਸ ਵੇਲੇ ਸੰਤ ਜਰਨੈਲ ਸਿੰਘ ਜੀ ਟਕਸਾਲ ਦੇ ਮੁਖੀ ਬਣੇ ਤੇ ਉਹਨਾਂ ਨੇ ਸਭ ਤੋਂ ਪਹਿਲਾਂ ਸਾਡੀ ਨੌਜਵਾਨੀ ਨੂੰ ਆਵਾਜ਼ ਮਾਰੀ ਸੀ ਕਿ ਤੁਸੀਂ ਸਿੱਖੀ ਸਰੂਪ ਧਾਰਨ ਕਰੋ, ਕੌਮੀ ਤੌਰ ਤੇ ਆਪਣੇ ਆਪ ਨੂੰ ਪਰਪੱਕ ਕਰੋ। ਤੇ ਅਕਾਲੀ ਦਲ ਨੇ ਪੰਜਾਬ ਦੀਆਂ ਮੰਗਾਂ ਨੂੰ ਲੈ ਕੇ ਮੋਰਚਾ ਲਾਇਆ ਸੀ। ਉਹ ਮੋਰਚਾ ਸੀ ਪੰਜਾਬ ਦੇ ਵੱਧ ਅਧਿਕਾਰਾਂ ਲਈ, ਉਹ ਮੋਰਚਾ ਸੀ ਸਾਡੀ ਕੌਮ ਨੂੰ ਜੋ ਸਮੇਂ ਦੀਆਂ ਦਰਪੇਸ਼ ਮੁਸ਼ਕਲਾਤਾਂ ਨੇ ਉਹਨਾਂ ਵਿੱਚੋਂ ਕਿਵੇਂ ਕੱਢਣਾ। ਉਹ ਮੋਰਚੇ ਦੇ ਵਿੱਚ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਬਹੁਤ ਵੱਡਾ ਯੋਗਦਾਨ ਪਾਇਆ। ਉਹ ਯੋਗਦਾਨ ਕੀ ਸੀ ਕਿ ਕੌਮ ਨੂੰ ਉਹਨਾਂ ਨੇ ਆਵਾਜ਼ ਮਾਰੀ ਕਿ ਸਾਨੂੰ ਕੌਮੀਅਤ ਤੌਰ ਤੇ ਇਕੱਠੇ ਹੋਣਾ ਚਾਹੀਦਾ। ਪੰਜਾਬ ਦੀ ਨੌਜਵਾਨੀ ਉਹਨਾਂ ਦੇ ਬੋਲ ਸੁਣ ਕੇ ਇਸ ਪੰਜਾਬ ਲਈ ਮਰ ਮਿਟਣ ਲਈ ਤਿਆਰ ਹੋ ਗਈ। ਤੇ ਉਹਨਾਂ ਨੇ ਪਹਿਲੀ ਗੱਲ ਕੌਮ ਨੂੰ ਕੀ ਕਹੀ? ਉਹ ਸੀ ਕਿ ਅਸੀਂ ਇਸ ਦੇਸ਼ ਦੇ ਅੰਦਰ ਦੋ ਨੰਬਰ ਦੇ ਸ਼ਹਿਰੀ ਬਣ ਕੇ ਨਹੀਂ ਰਹਿਣਾ। ਅਸੀਂ ਪੰਜਾਬ ਦੇ ਅੰਦਰ ਬਰਾਬਰ ਦੇ ਹੱਕ ਲੈ ਕੇ ਇੱਥੇ ਜਿਉਣਾ ਚਾਹੁੰਦੇ ਆ। ਪਰ ਇਹ ਦੇਸ਼ ਦੇ ਹੁਕਮਰਾਨ ਨੂੰ ਜਦੋਂ ਪਤਾ ਲੱਗ ਗਿਆ ਕਿ ਨੌਜਵਾਨੀ ਸੰਤ ਜਰਨੈਲ ਸਿੰਘ ਦੇ ਬੋਲ ਸੁਣ ਕੇ ਇਕੱਤਰ ਹੋ ਰਹੀ ਹੈ ਤੇ ਉਹਨਾਂ ਨੇ ਬਹਾਨਾ ਲਾ ਕੇ ਸ੍ਰੀ ਦਰਬਾਰ ਸਾਹਿਬ ਤੇ ਹਮਲਾ ਕਰਕੇ, ਟੈਂਕ ਤੇ ਤੋਪਾਂ ਚਾੜ੍ਹ ਕੇ ਸਾਡੀ ਆਉਣ ਵਾਲੀ ਭਵਿੱਖ ਦੀ ਜਿਹੜੀ ਰਾਜਨੀਤਿਕ ਪੀੜ੍ਹੀ ਸੀ, ਉਹਨੂੰ ਤੇ ਸੰਤ ਜਰਨੈਲ ਸਿੰਘ ਨੂੰ ਸ਼ਹੀਦ ਕਰ ਦਿੱਤਾ। ਉਹ ਰਾਜਨੀਤਿਕ ਪੀੜ੍ਹੀ ਕੌਣ ਸੀ? ਜਿਹਦੇ ਵਿੱਚ ਭਾਈ ਅਮਰੀਕ ਸਿੰਘ ਹੁਣਾਂ ਵਰਗੇ ਬਹੁਤ ਸੂਝਵਾਨ ਪੜ੍ਹੇ ਲਿਖੇ ਨੌਜਵਾਨ ਸੀ, ਉਹਨਾਂ ਸਾਰਿਆਂ ਨੂੰ ਸ਼ਹੀਦ ਕਰ ਦਿੱਤਾ ਗਿਆ। ਮੈਂ ਗੱਲ ਇੱਥੋਂ ਅੱਗੇ ਤੋਰਨੀ ਚਾਹੁੰਦਾ ਹਾਂ ਕਿ ਪੰਜਾਬ ਦੇ ਅੰਦਰ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਅਕਾਲੀ ਦਲ ਨੇ ਬਹੁਤ ਵਾਰੀ ਸਰਕਾਰਾਂ ਬਣਾਈਆਂ, ਪਰ ਉਹ ਸਰਕਾਰਾਂ ਪੰਥ ਪ੍ਰਸਤ ਤੇ ਪੰਜਾਬ ਪ੍ਰਸਤ ਨਹੀਂ ਹੋ ਸਕੀਆਂ। ਤੇ ਉੱਨੀ ਸੌ ਸੰਤਾਲੀ ਤੋਂ ਬਾਅਦ ਉੱਨੀ ਸੌ ਸਤਾਨਵੇਂ ਦੇ ਵਿੱਚ ਜਦੋਂ ਪ੍ਰਕਾਸ਼ ਸਿੰਘ ਬਾਦਲ ਨੇ ਸਰਕਾਰ ਬਣਾਈ ਤੇ ਉਹਨੇ ਪੰਥ ਦੀ ਗੱਲ ਕਰਨੀ ਛੱਡ ਦਿੱਤੀ, ਉਹਨੇ ਪੰਜਾਬ ਦੀ ਗੱਲ ਕਰਨੀ ਛੱਡ ਦਿੱਤੀ। ਉਹ ਤਿੰਨ ਵਾਰ ਸਰਕਾਰ ਤਾਂ ਬਣਾ ਗਿਆ, ਪਰ ਉਹਦੀ ਸਰਕਾਰ ਦੇ ਵਿੱਚੋਂ ਨਾ ਪੰਥ ਦਾ ਭਲਾ ਹੋਇਆ ਤੇ ਨਾ ਪੰਜਾਬ ਦਾ ਭਲਾ ਹੋਇਆ। ਉਹਦੇ ਵਿੱਚ ਭਲਾ ਕਿਹਨਾਂ ਲੋਕਾਂ ਦਾ ਹੋਇਆ? ਜਿਹੜੇ ਬਿਜ਼ਨਸ ਆਪਣਾ ਵਧਾਉਣਾ ਚਾਹੁੰਦੇ ਸੀ, ਜਿਹੜੇ ਆਪਣੇ ਆਪ ਨੂੰ ਇੱਥੇ ਕਰਪਸ਼ਨ ਕਰਕੇ ਵੱਡਾ ਕਰਨਾ ਚਾਹੁੰਦੇ ਸੀ। ਉਹ ਰਾਜਨੀਤੀ ਵਧੀ ਤੇ ਫੁੱਲੀ ਤੇ ਜਿਹਦਾ ਰਿਜ਼ਲਟ ਇਹ ਨਿਕਲਿਆ ਕਿ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਚੋਣ ਹੋਈ, ਜਿਹੜਾ ਅਕਾਲੀ ਦਲ ਕਦੇ ਸਰਕਾਰਾਂ ਬਣਾਉਂਦਾ ਸੀ, ਉਹ ਅਕਾਲੀ ਦਲ ਸਿਰਫ ਤਿੰਨ ਸੀਟਾਂ ਤੇ ਸਿਮਟ ਕੇ ਰਹਿ ਗਿਆ। ਸੋ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਆਈ ਇੱਥੇ ਪੰਜਾਬ ਦੇ ਵਿੱਚ, ਉਹਨੇ ਸਰਕਾਰ ਬਣਾਈ ਤੇ ਸਰਕਾਰ ਬਣਾਉਣ ਤੋਂ ਬਾਅਦ ਜੋ ਕੁਝ ਪੰਜਾਬ ਦੇ ਲੋਕਾਂ ਨੂੰ ਦਿੱਤਾ ਤੁਹਾਡੇ ਸਾਹਮਣੇ ਹੈ। ਸੋ ਅਸੀਂ ਤੁਹਾਨੂੰ ਅੱਜ ਬੇਨਤੀ ਕਰਨ ਆਏ ਆ, ਬੜੇ ਸੂਝਵਾਨ ਤੁਸੀਂ ਇੱਥੇ ਬੈਠੇ ਹੋ, ਜੇ ਪੰਥ ਤੇ ਪੰਜਾਬ ਨੂੰ ਬਚਾਉਣਾ ਆਪਾਂ ਸਾਰਿਆਂ ਨੇ, ਜੇ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣਾ, ਤੇ ਸਾਨੂੰ ਪੰਜਾਬ ਦੀ ਖੇਤਰੀ ਧਿਰ ਚਾਹੀਦੀ ਆ। ਨਾ ਸਾਨੂੰ ਬੀਜੇਪੀ ਚਾਹੀਦੀ ਆ, ਨਾ ਕਾਂਗਰਸ ਚਾਹੀਦੀ ਆ, ਤੇ ਨਾ ਦਿੱਲੀ ਤੋਂ ਚੱਲਣ ਵਾਲੇ ਲਾਲੇ ਕੇਜਰੀਵਾਲ ਦੀ ਆਮ ਆਦਮੀ ਪਾਰਟੀ ਚਾਹੀਦੀ ਆ।
ਤੇ ਨਾ ਪ੍ਰਕਾਸ਼ ਸਿੰਘ ਬਾਦਲ ਦੇ ਪੁੱਤ ਸਰਦਾਰ ਸੁਖਬੀਰ ਸਿੰਘ ਬਾਦਲ, ਜਿਹੜਾ ਹਮੇਸ਼ਾ ਬੀਜੇਪੀ ਨਾਲ ਰਲ ਕੇ ਚੱਲਦਾ ਰਿਹਾ, ਨਾ ਸਾਨੂੰ ਉਹਦੀ ਸਰਕਾਰ ਚਾਹੀਦੀ ਹੈ। ਸਾਨੂੰ ਸਰਕਾਰ ਕਿਹਦੀ ਚਾਹੀਦੀ ਹੈ? ਜਿਹੜਾ ਪੰਜਾਬ ਦੇ ਲਈ ਬੋਲਣ ਵਾਲਾ ਹੋਵੇ, ਜਿਹੜਾ ਪੰਜਾਬ ਦੇ ਲਈ ਡਟ ਕੇ ਗੱਲ ਕਰਨ ਵਾਲਾ ਹੋਵੇ। ਉਹ ਅੱਜ ਤੁਹਾਡੇ ਕੋਲ ਭਾਈ ਅੰਮ੍ਰਿਤਪਾਲ ਸਿੰਘ, ਭਾਈ ਅੰਮ੍ਰਿਤਪਾਲ ਸਿੰਘ ਦਾ ਕੋਈ ਸਰਕਾਰਾਂ ਨਾਲ ਵੱਟ ਬੰਨੇ ਦਾ ਰੌਲਾ ਨਹੀਂ ਹੈਗਾ। ਤੁਸੀਂ ਗੱਲ ਸਮਝ ਲਿਓ ਜਿਹੜੀ ਮੈਂ ਕਰਨ ਲੱਗਾ ਤੁਹਾਡੇ ਨਾਲ। ਭਾਈ ਅੰਮ੍ਰਿਤਪਾਲ ਸਿੰਘ ਨੇ ਪੰਥ ਤੇ ਪੰਜਾਬ ਦੀ ਗੱਲ, ਆਪਣੀ ਨੌਜਵਾਨੀ ਦੀ ਗੱਲ ਬੜੀ ਬੇਬਾਕੀ ਤੇ ਖੁੱਲ੍ਹ ਦਿਲੀ ਨਾਲ ਰੱਖੀ। ਇਹੀ ਉਹਦਾ ਕਸੂਰ ਹੈ। ਹਿੰਦੁਸਤਾਨ ਦਾ ਹੁਕਮਰਾਨ ਇਹ ਨਹੀਂ ਚਾਹੁੰਦਾ ਕਿ ਪੰਜਾਬ ਲਈ ਬੋਲਣ ਵਾਲਾ ਕੋਈ ਪੰਜਾਬ ਦੀ ਧਰਤੀ ਤੇ ਪੈਦਾ ਹੋਵੇ। ਉਹ ਚਾਹੁੰਦਾ ਜਿਹੜਾ ਪੰਜਾਬ ਦੀ ਗੱਲ ਕਰੂਗਾ, ਆਪਣੀ ਕੌਮ ਦੀ ਗੱਲ ਕਰੂਗਾ, ਉਹ ਧਰਤੀ ਦੇ ਉੱਤੇ ਇੱਥੇ ਰਿਸੇ ਨਾ, ਉਹ ਰਵੇ ਨਾ ਇਸ ਧਰਤੀ ਦੇ ਉੱਤੇ। ਜੇ ਇੱਥੇ ਬਾਈ ਦੀਪ ਸਿੱਧੂ ਆਇਆ ਤੇ ਉਹਨੂੰ ਸਰਕਾਰਾਂ ਨੇ ਮਰਾ ਦਿੱਤਾ ਕਿਉਂਕਿ ਨੌਜਵਾਨੀ ਉਹਦੇ ਮਗਰ ਲੱਗੀ ਸੀ। ਜੇ ਭਾਈ ਅੰਮ੍ਰਿਤਪਾਲ ਨੇ ਆਪਣੇ ਨੌਜਵਾਨਾਂ ਦਾ ਮੂੰਹ ਸ੍ਰੀ ਅਨੰਦਪੁਰ ਸਾਹਿਬ ਵੱਲ ਨੂੰ ਕੀਤਾ ਤੇ ਉਹਨੂੰ ਫੜ ਕੇ ਉਹਦੀ ਜ਼ਬਾਨ ਨੂੰ ਬੰਦ ਕਰਨ ਲਈ ਡਿਬਰੂਗੜ੍ਹ ਦੀ ਜੇਲ੍ਹ ਵਿੱਚ ਡੱਕ ਦਿੱਤਾ। ਸੋ ਅਸੀਂ ਤੁਹਾਨੂੰ ਕਹਿਣ ਆਏ ਆ ਕਿ ਪੰਜਾਬ ਦੀ ਧਰਤੀ ਦੇ ਉੱਤੇ ਤੁਸੀਂ ਪੰਜਾਬ ਦੇ ਵਾਰਸ ਅੱਜ ਸਾਡੇ ਸਾਹਮਣੇ ਬੈਠੇ ਹੋ। ਇਹ ਪੰਜਾਬ ਤੁਹਾਡਾ ਹੈ। ਇਸ ਪੰਜਾਬ ਦੇ ਲਈ ਤੁਹਾਨੂੰ ਬੋਲਣਾ ਪੈਣਾ, ਤੁਹਾਨੂੰ ਉੱਠਣਾ ਪੈਣਾ, ਤੁਹਾਨੂੰ ਜਾਗਣਾ ਪੈਣਾ ਜੇ ਇਸ ਪੰਜਾਬ ਨੂੰ ਬਚਾਉਣਾ। ਨਹੀਂ ਤਾਂ ਇਸ ਦੇਸ਼ ਦਾ ਹੁਕਮਰਾਨ ਕਦੀ ਸਾਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਮਾਰ ਦਿੰਦਾ। ਤੇ ਹੁਣ ਕੀ ਕਰ ਰਿਹਾ? ਹੁਣ ਸਾਨੂੰ ਨਸ਼ਿਆਂ ਵਿੱਚ ਮਾਰ ਰਿਹਾ। ਤੇ ਇਸ ਪੰਜਾਬ ਦੀ ਧਰਤੀ ਤੋਂ ਸਾਡੀ ਨੌਜਵਾਨੀ ਨੂੰ ਵਿਦੇਸ਼ਾਂ ਵੱਲ ਨੂੰ ਭੇਜ ਰਿਹਾ। ਤੇ ਇਸ ਦੇਸ਼ ਦਾ ਹੁਕਮਰਾਨ ਇਸ ਪੰਜਾਬ ਦੀ ਧਰਤੀ ਦੇ ਉੱਤੇ ਸਾਡੀ ਡੈਮੋਗ੍ਰਾਫੀ ਚੇਂਜ ਕਰਨ ਦੇ ਲਈ, ਇੱਥੋਂ ਦੀ ਜਨਸੰਖਿਆ ਦਾ ਸੰਤੁਲਨ ਵਿਗਾੜਨ ਦੇ ਲਈ ਸਾਨੂੰ ਬਾਹਰ ਭੇਜ ਕੇ ਤਾਂ ਇੱਥੇ ਇਸ ਸੂਬੇ ਦੇ ਵਿੱਚ ਬਾਹਰਲੇ ਲੋਕਾਂ ਨੂੰ ਲਿਆ ਕੇ ਬਿਠਾ ਰਿਹਾ, ਤਾਂ ਕਿ ਇੱਥੋਂ ਇੱਥੋਂ ਦੇ ਵਸਣ ਵਾਲੇ ਪੰਜਾਬ ਦੇ ਵਾਰਸ ਲੋਕ, ਚਾਹੇ ਉਹ ਕਿਸੇ ਵੀ ਧਰਮ ਦੇ ਹੋਣ, ਚਾਹੇ ਸਿੱਖ ਹੋਣ, ਹਿੰਦੂ ਹੋਣ ਜਾਂ ਮੁਸਲਮਾਨ ਹੋਣ, ਉਹ ਘੱਟ ਗਿਣਤੀ ਵਿੱਚ ਹੋ ਜਾਣ।
ਸੋ ਅਸੀਂ ਤੁਹਾਨੂੰ ਕਹਿਣ ਆਏ ਆ, ਤੁਸੀਂ ਬਿਲਕੁਲ ਨਾ ਸੋਚਿਓ ਤੁਸੀਂ ਥੋੜੇ ਆ, ਤੁਹਾਡਾ ਕਾਫਲਾ ਬਹੁਤ ਵੱਡਾ ਹੈ। ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਤੁਰਿਆ ਸੀ ਨਾ, ਦੁਬਈ ਚੋਂ ਆਇਆ ਸੀ ਤਾਂ ਕੱਲਾ ਹੀ ਏਅਰਪੋਰਟ ਤੇ ਉਤਰਿਆ ਸੀ ਇੱਥੇ ਆ ਕੇ, ਤੇ ਉਸ ਤੋਂ ਬਾਅਦ ਲੱਖਾਂ ਹੀ ਨੌਜਵਾਨਾਂ ਦੇ ਕਾਫਲੇ ਬਣੇ। ਤੁਸੀਂ ਰਲ ਕੇ ਉਹਨੂੰ ਖਡੂਰ ਸਾਹਿਬ ਦੀ ਧਰਤੀ ਤੋਂ ਖੜਾ ਕੀਤਾ ਤੇ ਲੱਖਾਂ ਹੀ ਲੋਕਾਂ ਨੇ ਵੋਟਾਂ ਪਾਈਆਂ। ਅੱਜ ਵੀ ਸੰਗਤ ਦੇ ਦਿਲ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਲਈ ਬੜਾ ਵੱਡਾ ਪਿਆਰ ਆ। ਸੋ ਮੈਂ ਮੇਰੀਆਂ ਭੈਣਾਂ ਬੈਠੀਆਂ ਨੇ, ਇਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਜਦੋਂ ਕਿਸੇ ਮਾਂ ਦਾ ਪੁੱਤ ਨਸ਼ੇ ਨਾਲ ਮਰਦਾ ਨਾ, ਤੇ ਉਹਦੀ ਜ਼ਿੰਦਗੀ ਵਿੱਚ ਸਭ ਤੋਂ ਔਖਾ ਕੰਮ ਮਾਂ ਤੇ ਬਾਪ ਨੂੰ ਆਪਣੇ ਬੱਚੇ ਦੀ ਅਰਥੀ ਮੋਢੇ ਤੇ ਚੱਕ ਕੇ ਸਿਵਿਆਂ ਨੂੰ ਲੈ ਕੇ ਜਾਣੀ ਬੜੀ ਔਖੀ ਹੁੰਦੀ ਆ। ਸੋ ਮੈਂ ਆਪਣੀਆਂ ਭੈਣਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਇਸ ਦਰਦ ਨੂੰ ਸਮਝਦੀਆਂ ਹੋਈਆਂ ਇਸ ਪੰਜਾਬ ਲਈ ਅੱਗੇ ਆਓ। ਤੁਸੀਂ ਲੋਕਾਂ ਦੇ ਜਾ ਕੇ ਦਰਵਾਜ਼ੇ ਖੜਕਾਓ ਕਿ ਅਸੀਂ ਪੰਜਾਬ ਨੂੰ ਬਚਾਉਣ ਦੇ ਲਈ, ਆਪਣੀ ਨੌਜਵਾਨੀ ਨੂੰ ਬਚਾਉਣ ਦੇ ਲਈ ਅਸੀਂ ਅੱਗੇ ਹੋ ਕੇ ਲੜਨਾ। ਕੋਈ ਗੱਲ ਨਹੀਂ ਜੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਨੇ ਜੇਲ੍ਹ ਵਿੱਚ ਡੱਕਿਆ ਹੋਇਆ, ਤੁਸੀਂ ਉਹਦੇ ਭੈਣਾਂ ਭਰਾ ਮਾਵਾਂ ਬਾਪ ਅੱਜ ਸਾਰੇ ਬਾਹਰ ਬੈਠੇ ਹੋ, ਭਾਈ ਅੰਮ੍ਰਿਤਪਾਲ ਬਣ ਕੇ ਆਪ ਆਪਣੇ ਆਪ ਨੂੰ ਅੱਗੇ ਲੈ ਕੇ ਆਓ, ਸਮਾਜ ਦੇ ਵਿੱਚ ਵਿਚਰੋ। ਆਪਣੇ ਕੋਲ ਬਹੁਤ ਵੱਡੀ ਉਹ ਨੌਜਵਾਨ ਦੀ ਸ਼ਖਸੀਅਤ ਹੈ ਜਿਹਦੇ ਕੋਲ ਪੰਥ ਤੇ ਬਚਾਉਣ ਨੂੰ ਵਿਜ਼ਨ ਹੈ, ਜਿਹਨੂੰ ਪਤਾ ਮੈਂ ਆਪਣੀ ਕੌਮ ਲਈ ਕੀ ਕਰਨਾ, ਜਿਹਨੂੰ ਪਤਾ ਮੈਂ ਆ ਪੰਜਾਬ ਦੇ ਲਈ ਕੀ ਕਰਨਾ। ਭਾਈ ਅੰਮ੍ਰਿਤਪਾਲ ਸਿੰਘ ਦੇ ਵਿਚਾਰ ਤੋਂ ਡਰੀਆਂ ਹੋਈਆਂ ਇਹ ਸਰਕਾਰਾਂ ਉਹਨੂੰ ਅੱਜ ਜੇਲ੍ਹ ਚੋਂ ਬਾਹਰ ਨਹੀਂ ਕੱਢ ਰਹੀਆਂ। ਪਰ ਉਹ ਬਾਹਰ ਕਿੱਦਾਂ ਨਿਕਲੂਗਾ? ਜਦੋਂ ਤੁਸੀਂ ਤਕੜੇ ਹੋਏ, ਜਦੋਂ ਤੁਸੀਂ ਕਾਫਲਾ ਬਣਾ ਲਿਆ, ਫਿਰ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਵੀ ਲੈ ਆਵਾਂਗੇ ਤੇ ਉਹਦੀ ਵੀਹ ਸੌ ਸਤਾਈ ਦੇ ਵਿੱਚ ਸਰਕਾਰ ਵੀ ਬਣਾਵਾਂਗੇ। ਬਸ ਤੁਸੀਂ ਤਕੜੇ ਹੋ ਕੇ ਦ੍ਰਿੜ ਇਰਾਦਾ ਰੱਖ ਕੇ ਤੁਰੇ ਹੋ ਰਿਓ।
ਆਪਾਂ ਸਾਰੇ ਜਾਣੇ ਉਹ ਇਹ ਸੰਤਾਪ ਚੋਂ ਲੰਘ ਰਹੇ ਹਾਂ। ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਨਸ਼ਾ ਸਾਡੀ ਨੌਜਵਾਨੀ ਨੂੰ ਕਿੱਦਾਂ ਖਾ ਰਿਹਾ, ਜਾਂ ਜਾਂ ਜਿਹੜੇ ਦਿਨ ਦਿਹਾੜੇ ਇੱਥੇ ਕਤਲੋਗਾਰਤ ਹੋ ਰਹੀ ਆ, ਉਹਦੇ ਨਾਲ ਕਿੱਦਾਂ ਸਾਡੇ ਨੌਜਵਾਨ ਮਾਰੇ ਜਾ ਰਹੇ ਆ।
ਇਹ ਆ ਥੋੜੇ ਦਿਨ ਪਹਿਲਾਂ ਜੋ ਅੱਗੇ ਵੀ ਜ਼ਿਕਰ ਹੋ ਚੁੱਕਾ ਕਿ ਇੱਕ ਪੁਲਿਸ ਮੁਲਾਜ਼ਮ ਦਾ ਬੇਟਾ ਜਿਹੜਾ ਇਹ ਨਸ਼ੇ ਦੀ ਭੇਟ ਚੜ ਗਿਆ, ਤੇ ਉਹਨੂੰ ਵੀ ਇਹੋ, ਕਿਉਂਕਿ ਉਹ ਬੜਾ ਪ੍ਰਸ਼ਾਸਨ ਦੇ ਨੇੜੇ ਆ ਸਾਰੀਆਂ ਚੀਜ਼ਾਂ, ਉਹਨੂੰ ਵੀ ਇੱਕ ਉਮੀਦ ਜਿਹੜੀ ਪੰਜਾਬ ਦੇ ਲੋਕਾਂ ਨੂੰ ਆ ਕਿ ਨਸ਼ੇ ਤੋਂ ਅਗਰ ਜੇ ਬਚਾਇਆ ਜਾ ਸਕਦਾ ਪੰਜਾਬ ਨੂੰ, ਤੇ ਉਹਦੇ ਵਾਸਤੇ ਜਿੱਦਾਂ ਖਾਲਸਾ ਵਹੀਰ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੇ ਸ਼ੁਰੂ ਕੀਤੀ ਸੀ, ਤੇ ਨੌਜਵਾਨੀ ਨੂੰ ਅਗਰ ਨਸ਼ੇ ਤੋਂ ਕੱਢਣਾ ਤੇ ਉਹਨਾਂ ਨੂੰ ਗੁਰੂ ਮਹਾਰਾਜ ਦੇ ਨਾਲ ਜੋੜ ਕੇ ਹੀ ਕੱਢਿਆ ਜਾ ਸਕਦਾ, ਕਿਉਂਕਿ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ। ਇਹ ਜਿਹੜੇ ਸਾਰੇ ਸਾਡੇ ਦੁੱਖਾਂ, ਮੁਸੀਬਤਾਂ, ਐਬਾਂ, ਵਿਕਾਰਾਂ ਦਾ ਇਲਾਜ ਆ, ਉਹ ਗੁਰੂ ਮਹਾਰਾਜ ਦੀ ਬਾਣੀ ਆ, ਗੁਰੂ ਮਹਾਰਾਜ ਦੇ ਨਾਲ ਜੁੜ ਕੇ ਇਹ ਤੋਂ ਬਚਿਆ ਜਾ ਸਕਦਾ। ਇਸ ਕਰਕੇ ਸਾਡਾ ਇਹ ਜਿਹੜਾ ਹੁਣੇ ਪੱਧਰੀ ਸਾਹਿਬ ਦੱਸ ਕੇ ਗਏ ਆ ਕਿ ਪੱਚੀ ਤਰੀਕ ਨੂੰ ਜਿਹੜਾ ਵਹੀਰ ਸ਼ੁਰੂ ਕੀਤੀ ਜਾ ਰਹੀ ਆ, ਉਹਦਾ ਮੇਨ ਮਕਸਦ ਇਹੋ ਹੀ ਆ ਕਿ ਪੰਜਾਬ ਦੀ ਨੌਜਵਾਨੀ ਨੂੰ ਜਿਹੜਾ ਸਹੀ ਅਰਥਾਂ 'ਚ ਨਸ਼ਿਆਂ 'ਚੋਂ ਕੱਢਣ ਵਾਸਤੇ ਉਹ ਉਪਰਾਲਾ ਕੀਤਾ ਜਾ ਰਿਹਾ। ਬਾਕੀ ਜੋ ਪੰਜਾਬ ਨਾਲ ਪੰਜਾਬ ਦੇ ਲੋਕ ਬੜੇ ਬਹਾਦਰ ਯੋਧੇ ਸੂਰਮੇ, ਉਹਨਾਂ ਨੇ ਜੇ ਸ਼ੁਰੂ ਤੋਂ ਪੰਜਾਬ ਦੀ ਹੋਂਦ ਹਸਤੀ ਲਈ, ਚਾਹੇ ਉਹ ਮੁਗਲਾਂ ਦਾ ਰਾਜ ਹੋਵੇ ਚਾਹੇ ਅੰਗਰੇਜ਼ਾਂ ਦਾ ਹੋਵੇ, ਉਹਨਾਂ ਨੇ ਇਸ ਧਰਤੀ ਵਾਸਤੇ ਬਹੁਤ ਵੱਡੀਆਂ ਕੁਰਬਾਨੀਆਂ ਕਰਕੇ, ਬਹੁਤ ਵੱਡੀ ਸ਼ਹਾਦਤਾਂ ਦੇ ਕੇ ਇਸ ਪੰਜਾਬ ਦੀ ਆਨ ਸ਼ਾਨ ਨੂੰ ਬਹਾਲ ਰੱਖਿਆ। ਇਹ ਜੋ ਇਹ ਦੇਸ਼ ਨੂੰ ਆਜ਼ਾਦੀ ਮਿਲੀ, ਉਹ 'ਚ ਵੀ ਮੇਰਾ ਖਿਆਲ ਨੱਬੇ ਪਰਸੈਂਟ ਜਿਹੜਾ ਉਹ ਸਾਡੇ ਪੰਜਾਬੀਆਂ ਦਾ, ਖਾਸ ਕਰਕੇ ਸਿੱਖਾਂ ਦਾ ਯੋਗਦਾਨ ਸੀ। ਪਰ ਆਜ਼ਾਦੀ ਤੋਂ ਬਾਅਦ ਸਿੱਖਾਂ ਨੂੰ ਜੋ ਜਰਾਇਮ ਪੇਸ਼ਾ ਹੋਣ ਦਾ ਖਿਤਾਬ ਦਿੱਤਾ ਗਿਆ, ਸਿੱਖਾਂ ਨਾਲ ਪੰਜਾਬ ਨੂੰ ਇਸੇ ਕਰਕੇ ਪੰਜਾਬ ਨੇ ਜਿਹੜੇ ਦੇਸ਼ ਦੀ ਆਜ਼ਾਦੀ ਵਾਸਤੇ, ਦੇਸ਼ ਦੀ ਰੱਖਿਆ ਵਾਸਤੇ, ਦੇਸ਼ ਦੇ ਹਰ ਦੇਸ਼ ਦੇ ਲੋਕਾਂ ਦਾ ਢਿੱਡ ਭਰਨ ਵਾਸਤੇ ਦਿਨ ਰਾਤ ਜਦੋਜਹਿਦ ਕਰਕੇ ਸਭ ਤੋਂ ਵੱਧ ਹਿੱਸਾ ਪਾਇਆ। ਪਰ ਸਭ ਤੋਂ ਵੱਧ ਧੋਖਾ, ਸਭ ਤੋਂ ਵੱਧ ਜਿਹੜਾ ਪੰਜਾਬ ਦੇ ਲੋਕਾਂ ਨੂੰ ਹੀ ਦਬਾਇਆ ਗਿਆ, ਪੰਜਾਬ ਦੇ ਲੋਕਾਂ ਦੇ ਹੱਕਾਂ ਨੂੰ ਦਬਾ ਕੇ ਰੱਖ ਕੇ, ਖੋਹ ਕੇ ਇਹ ਸੈਂਟਰ ਨੇ ਸਾਨੂੰ ਇਦਾਂ ਦੇ ਅੱਜ ਹਾਲਾਤ ਇਹੋ ਜਿਹੇ ਬਣਾਉਣ ਤੇ ਕਿ ਅੱਜ ਪੰਜਾਬ ਦੇ ਲੋਕਾਂ ਨੂੰ ਇੱਥੇ ਰੁਜ਼ਗਾਰ ਵੀ ਨਹੀਂ, ਪੰਜਾਬ ਦੀ ਨੌਜਵਾਨੀ ਜਿਹੜੀ ਵਿਦੇਸ਼ਾਂ 'ਚ ਰੁਲ ਰਹੀ ਆ, ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚ ਬਰਬਾਦ ਹੋ ਰਹੀ ਆ, ਇਹਦੇ ਵਾਸਤੇ ਕਿਸੇ ਨੂੰ ਚਿੰਤਾ ਨਹੀਂ। ਉਹ ਹਾਂ ਪੈਰ ਪੈਰ ਤੇ ਇਹ ਇੱਥੇ ਪੰਜਾਬ ਦੇ ਲੋਕਾਂ ਨਾਲ, ਖਾਸ ਕਰਕੇ ਸਿੱਖ ਭਾਈਚਾਰੇ ਨਾਲ ਧੱਕਾ ਹੁੰਦਾ। ਹੁਣ ਦੇਖੋ ਕਿ ਇੱਕ ਪਾਸੇ ਸਾਡੇ ਬੰਦੀ ਸਿੰਘ ਆ ਕਿ ਜਿਹੜੀਆਂ ਆਪਣੀਆਂ ਸਜ਼ਾਵਾਂ ਵੀ ਦੋ ਦੋ ਤਿੰਨ ਤਿੰਨ ਗੁਣਾ ਵੱਧ ਭੋਗ ਚੁੱਕੇ ਆ, ਉਹਨਾਂ ਨੂੰ ਵੀ ਨਹੀਂ ਛੱਡਿਆ ਜਾ ਰਿਹਾ। ਦਵਿੰਦਰਪਾਲ ਭੁੱਲਰ ਵਰਗੇ ਜਿਹੜੇ ਸਾਡੇ ਨੌਜਵਾਨ ਯੋਧੇ ਆ, ਜਿਹੜੇ ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਤੇ ਬਹੁਤ ਪੜ੍ਹੇ ਲਿਖੇ ਸੁਲਝੇ ਹੋਏ ਸੀਗੇ, ਉਹਨਾਂ ਨੂੰ ਵੀ ਵੇਖੋ ਪਹਿਲਾਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਸੀ ਦਿੱਲੀ 'ਚ, ਉਹਨਾਂ ਨੇ ਵੀ ਉਹਦੀ ਜਿਹੜੀ ਰਿਹਾਈ ਨੂੰ ਜਿਹੜਾ ਉਹ ਸਾਈਨ ਕਰਨ ਤੋਂ ਖਾਰਜ ਕਰਤਾ ਕਿ ਨਹੀਂ, ਅਸੀਂ ਨਹੀਂ ਉਹਨਾਂ ਨੂੰ ਰਿਹਾ ਨਹੀਂ ਕਰ ਸਕਦੇ। ਜੇ ਹੁਣ ਉਦੋਂ ਬੀਜੇਪੀ ਵਾਲੇ ਕਹਿੰਦੇ ਸੀ ਕਿ ਅਸੀਂ ਸਿੱਖਾਂ ਦੇ ਬਹੁਤ ਹਿਤੈਸ਼ੀ ਹਾਂ ਜੀ, ਇਹ ਕੇਜਰੀਵਾਲ ਇਦਾਂ ਕਰ ਰਿਹਾ, ਪਰ ਮੇਰਾ ਖਿਆਲ ਹੈ ਕਿ ਸਾਰਿਆਂ ਦੀ ਮਨਸ਼ਾ ਸਿੱਖਾਂ ਨੂੰ ਦਬਾ ਕੇ ਰੱਖਣ ਦੀ ਆ। ਹੁਣ ਦੁਬਾਰਾ ਜੇ ਭੁੱਲਰ ਸਾਹਿਬ ਦੀ ਰਿਹਾਈ ਦੀ ਗੱਲ ਚੱਲੀ ਤੇ ਉੱਥੇ ਬੀਜੇਪੀ ਵਾਲਿਆਂ ਵੀ ਉਹੀ ਰੋਲ ਅਦਾ ਕੀਤਾ। ਇਸ ਕਰਕੇ ਇੱਥੇ ਮੇਰਾ ਖਿਆਲ ਆ ਕਿ ਜੇ ਕਿਸੇ ਵੀ ਪੱਖ ਤੋਂ ਸਿੱਖਾਂ ਨਾਲ ਬਹੁਤ ਵੱਡਾ ਧੱਕਾ ਕੀਤਾ ਜਾ ਰਿਹਾ ਹੈ। ਜੇ ਅੰਮ੍ਰਿਤਪਾਲ ਜਾਂ ਉਹਦੇ ਸਾਥੀਆਂ ਨੇ ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀ ਨੌਜਵਾਨੀ ਨੂੰ ਨਸ਼ਿਆਂ ਚੋਂ ਕੱਢਣ ਦੀ ਗੱਲ ਕੀਤੀ ਤੇ ਉਹਨਾਂ ਨੂੰ ਕੁਛ ਨੂੰ ਐਨ ਐਸ ਏ ਲਾ ਕੇ ਡਿਬਰੂਗੜ੍ਹ ਦੀਆਂ ਜੇਲ੍ਹਾਂ ਸੁੱਟਤਾ, ਬਾਕੀਆਂ ਨੂੰ ਕੋਈ ਅੰਮ੍ਰਿਤਸਰ ਦੀਆਂ, ਹੋਰ ਪੰਜਾਬ ਦੀਆਂ ਵੱਖ-ਵੱਖ ਜੇਲ੍ਹਾਂ 'ਚ ਬੰਦ ਕਰਤਾ ਤੇ ਅੱਜ ਤੱਕ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ, ਉਹਨਾਂ ਨੂੰ ਜ਼ਮਾਨਤ ਨਹੀਂ ਦਿੱਤੀ ਜਾ ਰਹੀ। ਉਹਨਾਂ ਦਾ ਕਸੂਰ ਇਹ ਆ ਕਿ ਉਹ ਆਪਣੀ ਨੌਜਵਾਨੀ, ਆਪਣੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਚੋਂ ਕੱਢ ਕੇ ਗੁਰੂ ਨਾਲ ਜੋੜਨਾ ਚਾਹੁੰਦੇ ਆ। ਜੇ ਉਦੋਂ ਬਾਅਦ ਚ ਤੁਸੀਂ ਬੜਾ, ਮੈਂ ਤੁਹਾਡਾ ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਪੰਜਾਬ ਦੇ ਲੋਕ ਵਾਕਿਆ ਹੀ ਬਹਾਦਰ ਆ। ਉਹਨਾਂ ਨੇ ਜੇ ਪਾਰਲੀਮੈਂਟ ਦੀ ਇਲੈਕਸ਼ਨ 'ਚ ਉਹਨੂੰ ਅੰਮ੍ਰਿਤਪਾਲ ਨੂੰ ਖੜਾ ਹੋਣ ਵਾਸਤੇ ਕਿਹਾ ਤੇ ਉਹ ਖੜੇ ਹੋਏ ਤੇ ਤੁਸੀਂ ਬਹੁਤ ਵੱਡੇ ਪੱਧਰ ਤੇ ਸਭ ਤੋਂ ਵੱਧ ਪੰਜਾਬ 'ਚੋਂ ਵੋਟਾਂ ਪਾ ਕੇ ਉਹਨੂੰ ਜਿਤਾਇਆ। ਪਰ ਪੰਜਾਬ ਦੇ ਲੋਕਾਂ ਦੀ ਗੱਲ, ਪੰਜਾਬ ਦੇ ਲੋਕਾਂ ਦੀ ਆਵਾਜ਼ ਨੂੰ ਦਬਾਉਣ ਵਾਸਤੇ ਕਿੰਨੀਆਂ ਕੋਸ਼ਿਸ਼ਾਂ, ਹਾਈ ਕੋਰਟ ਦੇ ਦਰਵਾਜ਼ੇ ਖੜਕਾਉਣ ਦੇ ਬਾਵਜੂਦ ਵੀ ਉਹਨਾਂ ਨੂੰ ਪਾਰਲੀਮੈਂਟ ਜਾ ਕੇ ਉਹਨਾਂ ਦੀ ਪੰਜਾਬ ਦੇ ਲੋਕਾਂ ਦੀ ਗੱਲ ਰੱਖਣ ਵਾਸਤੇ ਮੌਕਾ ਨਹੀਂ ਦਿੱਤਾ ਜਾ ਰਿਹਾ। ਇਹ ਤੋਂ ਵੱਧ ਇਹ ਤੋਂ ਵੱਧ ਪੰਜਾਬ ਦੇ ਲੋਕਾਂ ਨਾਲ ਕੀ ਧੱਕਾ ਹੋ ਸਕਦਾ ਕਿ ਲੋਕਤੰਤਰ ਦੇ ਨਾਂ ਤੇ ਲੋਕਤੰਤਰ ਦੀਆਂ ਧੱਜੀਆਂ ਉਡਾਈਆਂ ਜਾ ਰਹੀਆਂ। ਪਹਿਲਾਂ ਕਹਿ ਰਹੇ ਸੀ ਕਿ ਚਲੋ ਤੁਸੀਂ ਜਿੱਤ ਕੇ ਆ ਜਾਓ, ਤੁਸੀਂ ਆਹ ਕਰੋ, ਤਾਂ ਕਰਕੇ ਤੁਸੀਂ ਇਸ ਸਿਸਟਮ ਦਾ ਪਾਰਟ ਬਣ ਜਾਓ, ਤਾਂ ਤਾਂ ਕਿ ਤੁਸੀਂ ਆਪਣੀ ਗੱਲ ਉੱਥੇ ਰੱਖ ਸਕੋ। ਪਰ ਉੱਥੇ ਵੀ ਜਿੱਤਣ ਦੇ ਬਾਵਜੂਦ ਵੀ ਪੰਜਾਬ ਦੇ ਲੋਕਾਂ ਦੀ ਆਵਾਜ਼ ਜਿਹੜੀ ਆ ਉਹਨੂੰ ਦਬਾਉਣ ਦੀ ਬਹੁਤ ਵੱਡੇ ਪੱਧਰ ਤੇ ਕੋਸ਼ਿਸ਼ ਹੈ ਕਿ ਉਹ ਕਿਸੇ ਵੀ ਤਰੀਕੇ ਨਾਲ ਜਿਹੜੇ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਲੇ ਆ, ਜਾਂ ਤੇ ਉਹਨਾਂ ਨੂੰ ਸਦਾ ਲਈ ਉਹਨਾਂ ਦੀ ਆਵਾਜ਼ ਚੁੱਪ ਕਰਾ ਦਿੱਤੀ ਜਾਂਦੀ, ਜਾਂ ਫਿਰ ਲੰਮੇ ਸਮੇਂ ਲਈ ਜੇਲ੍ਹਾਂ 'ਚ ਬਿਨਾਂ ਕਿਸੇ ਕਸੂਰ ਤੋਂ ਆਹ ਨਸ਼ਿਆਂ ਦੇ ਨਾਂ ਤੇ ਵੀ ਜਿਹੜਾ ਡਰਾਮਾ ਕੀਤਾ ਜਾ ਰਿਹਾ, ਹਜ਼ਾਰਾਂ ਨੌਜਵਾਨ ਬੇਕਸੂਰ ਜਿਹੜੇ ਆ ਉਹਨਾਂ ਨੂੰ ਤਾਂ ਜੇਲ੍ਹਾਂ ਸੁੱਟਿਆ ਜਾ ਰਿਹਾ। ਜਿਹੜੇ ਨਸ਼ੇ ਦਾ ਵੱਡੇ ਪੱਧਰ ਤੇ ਧੰਦਾ ਕਰਨ ਵਾਲੇ, ਨਸ਼ਾ ਫੈਲਾਉਣ ਵਾਲੇ ਆ, ਉਹਨਾਂ ਉਹਨਾਂ ਤੇ ਕੋਈ ਕੋਈ ਕਾਰਵਾਈ ਨਹੀਂ ਹੋ ਰਹੀ। ਕਿਉਂਕਿ ਇਹ ਅੰਮ੍ਰਿਤਪਾਲ ਨੂੰ ਜਾਂ ਉਹਨਾਂ ਦੇ ਸਾਥੀਆਂ ਨੂੰ ਅੰਦਰ ਰੱਖਣ ਦਾ ਇੱਕੋ ਹੀ ਕਾਰਨ ਹੈ ਕਿ ਪੰਜਾਬ ਚੋਂ ਨਸ਼ਾ ਖਤਮ ਨਹੀਂ ਹੋਣ ਦੇਣਾ, ਪੰਜਾਬ 'ਚ ਨਸ਼ੇ ਨੂੰ ਵਧਾਉਣਾ ਵਾ, ਪੰਜਾਬ ਦੀ ਨੌਜਵਾਨੀ ਨਸ਼ੇ 'ਚ ਲਾ ਕੇ ਉਹਨਾਂ ਨੂੰ ਬਰਬਾਦ ਕਰਨਾ, ਉਹਨਾਂ ਨੂੰ ਪੰਜਾਬ ਦੇ ਹੱਕਾਂ ਦੀ ਗੱਲ ਕਰਨ ਵਾਸਤੇ ਉਹਨਾਂ ਨੂੰ ਕੋਈ ਸਹੀ ਸੇਧ ਜਾਂ ਗੁਰੂ ਦੇ ਨਾਲ ਜੁੜ ਕੇ ਕੋਈ ਚੰਗਾ ਕਰਮ ਨਾ ਕਰ ਸਕਣ, ਇਸ ਕਰਕੇ ਉਹਨਾਂ ਨੂੰ ਇਸ ਪਾਸੇ ਨੂੰ ਧੱਕਿਆ ਜਾ ਰਿਹਾ। ਇਹ ਮੇਰਾ ਖਿਆਲ ਹੈ ਕਿ ਸਾਰੀਆਂ ਚੀਜ਼ਾਂ ਜਿਹੜੀਆਂ ਤਾਂ ਹੀ ਹੋ ਸਕਦੀਆਂ ਕਿ ਜੇ ਸਾਰੇ ਆਪਾਂ ਇਕੱਤਰ ਹੋਈਏ, ਇਕੱਠੇ ਹੋਈਏ, ਗੁਰੂ ਸਾਹਿਬ ਦੀ ਸੋਚ ਨੂੰ ਅਪਣਾਈਏ, ਸਰਬੱਤ ਦੇ ਭਲੇ ਦੀ ਗੱਲ ਕਰੀਏ। ਕਿਉਂਕਿ ਇਹ ਜਿਹੜੀ ਜ਼ਿੰਦਗੀ ਆ ਪਲ ਪਲ ਪਤਾ ਨਹੀਂ ਅੱਜ ਆਪਾਂ ਹੈਗੇ ਕੱਲ ਨੂੰ ਨਹੀਂ ਹੋਵਾਂਗੇ। ਪਰ ਜਿਹੜਾ ਜੇ ਜੋ ਸਾਡੇ ਵੱਡਿਆਂ ਵਡੇਰਿਆਂ ਨੇ ਸਾਨੂੰ ਪੰਜਾਬ ਦੇ ਵਾਰਸ ਜਾਂ ਵਿਰਾਸਤ ਦਿੱਤੀ ਆ, ਉਹਨੂੰ ਸੰਭਾਲ ਕੇ ਰੱਖਣ ਦਾ ਵੀ ਸਾਡਾ ਫਰਜ਼ ਆ।
ਕਿਉਂਕਿ ਆਪਣੀ ਦੀ ਜ਼ਿੰਦਗੀ ਹੁਣ ਤਕਰੀਬਨ ਸਾਡੇ ਦੇ ਨੇੜੇ ਪਹੁੰਚ ਚੁੱਕੇ ਹਾਂ, ਪਰ ਆਉਣ ਵਾਲੀਆਂ ਪੀੜ੍ਹੀਆਂ ਲਈ ਅਸੀਂ ਕੀ ਕਰਕੇ ਜਾ ਰਹੇ ਹਾਂ, ਕਿਹੋ ਜਿਹਾ ਪੰਜਾਬ ਦੇ ਕੇ ਜਾ ਰਹੇ ਹਾਂ, ਸਾਨੂੰ ਸਾਡੇ ਵੱਡਿਆਂ ਵਡੇਰਿਆਂ ਨੇ ਕਿਹੋ ਜਿਹਾ ਦਿੱਤਾ ਸੀ ਤੇ ਅਸੀਂ ਕਿਹੋ ਜਿਹਾ ਬਣਾ ਕੇ ਦੇ ਗਏ ਹਾਂ। ਨਾ ਇੱਥੇ ਦੀ ਹਵਾ ਸਹੀ ਰਹਿਣ ਦਿੱਤੀ, ਨਾ ਹੀ ਇੱਥੇ ਦਾ ਪਾਣੀ ਸਹੀ ਰਹਿਣ ਦਿੱਤਾ, ਨਾ ਇੱਥੇ ਦੀ ਧਰਤੀ ਅਸੀਂ ਇਦਾਂ ਦੀ ਰਹਿਣ ਦਿੱਤੀ ਕਿ ਜਿੱਥੇ ਲੋਕ ਸੁੱਖ ਨਾਲ ਆਉਣ ਵਾਲੀਆਂ ਪੀੜ੍ਹੀਆਂ ਸੁੱਖ ਦਾ ਸਾਹ ਲੈ ਸਕਣ। ਅੱਜ ਦੇਖੋ ਹਾਲਾਤ ਇਦਾਂ ਦੇ ਬਣਾ ਦਿੱਤੇ ਗਏ ਆ ਕਿ ਕੋਈ ਵੀ ਨੌਜਵਾਨ ਨੂੰ ਜਿੱਥੇ ਮਰਜ਼ੀ ਮਾਰਿਆ ਜਾ ਸਕਦਾ। ਹੁਣ ਮੋਹਾਲੀ 'ਚ ਇੱਕ ਹਰਿਆਣੇ ਦੇ ਨੌਜਵਾਨ ਨੂੰ ਮੰਦਰ ਚੋਂ ਨਿਕਲਦੇ ਨੂੰ ਉਹ ਦੇਖੋ ਕਿ ਪ੍ਰਵਾਸੀਆਂ ਨੇ ਕਿੱਦਾਂ ਬੇਰਹਿਮੀ ਨਾਲ ਕਤਲ ਕੀਤਾ, ਤੇ ਉੱਥੇ ਕੋਈ ਸਾਡੀਆਂ ਜਿਹੜੀਆਂ ਰਾਜਨੀਤਿਕ ਧਿਰਾਂ ਉਹਨਾਂ ਦੀ ਕੋਈ ਜ਼ੁਬਾਨ ਨਹੀਂ ਖੁੱਲ ਰਹੀ। ਜੇ ਕਿਤੇ ਬਾਈ ਚਾਂਸ ਕਿਸੇ ਪ੍ਰਵਾਸੀ ਦਾ ਇੱਥੇ ਕੋਈ ਕੋਈ ਛੋਟਾ ਮੋਟਾ ਨੁਕਸਾਨ ਹੋ ਜੇ, ਉਹਦੇ ਵਾਸਤੇ ਸਾਰੇ ਹੋ ਹੱਲਾ ਮਚਾਉਣ ਲੱਗ ਪੈਂਦੇ ਆ। ਇਸ ਕਰਕੇ ਪੰਜਾਬ ਨੂੰ ਇਹ ਬਰਬਾਦ ਕਰਨਾ ਚਾਹ ਰਹੇ ਆ, ਪੰਥ ਨੂੰ ਬਰਬਾਦ ਕਰਨਾ ਚਾਹ ਰਹੇ ਆ। ਇਹਨਾਂ ਨੂੰ ਬਚਾਉਣਾ ਤੇ ਆਪਾਂ ਸਾਰਿਆਂ ਨੂੰ ਇਕੱਤਰ ਹੋਣ ਦੀ ਲੋੜ ਆ, ਸਾਰਿਆਂ ਨੂੰ।